ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਨੇ ਜੋ ਮਸ਼ੀਨ ਵਰਕ ਦੇ ਸ਼ੇਅਰ ਕਰਨ ਜਾ ਰਹੇ ਹਾਂ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਤੁਸੀਂ ਸਾਡੇ ਤੋਂ ਜੋ ਸੂਟ ਹੈ ਵਿਦ ਦੁਪੱਟਾ ਔਰ ਵਿਦਆਊਟ ਦੁਪੱਟਾ ਲੈ ਸਕਦੇ ਹੋ। ਆਰਡਰ ਕਨਫਰਮ ਕਰਨ ਲਈ nine six one three five triple zero seven nine ਤੇ ਸਕਰੀਨਸ਼ੋਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜੋ ਕਨਫਰਮ ਕਰ ਸਕਦੇ ਹੋਗੇ। ਅਗਰ ਤੁਹਾਨੂੰ ਮੇਰੇ ਸੂਟ ਪਸੰਦ ਆ ਰਹੇ ਨੇ, ਸੋ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜੋ ਮੇਰੇ ਸੂਟ ਨੇ ਕਿਸ ਤਰ੍ਹਾਂ ਲੱਗ ਰਹੇ ਨੇ, ਔਰ ਮੇਰੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ। ਸੋ ਮੈਂ ਜੋ ਅੱਜ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ, ਇਹ ਆਪਣੇ ਕੀ ਇਹ ਨੇ ਕਾਟਨ ਫੈਬਰਿਕ ਤੇ ਬਣਿਆ ਹੋਇਆ, ਰੂਬੀ ਕਾਟਨ ਤੇ ਆਪਣਾ ਸਟੱਫ ਤੇ ਬਣਿਆ ਹੋਇਆ। ਇਹ ਆਪਣਾ ਕੀ ਆ ਆਰਡਰ ਦਾ ਸੂਟ ਹੈਗਾ। ਇਹ ਦੇਖੋ, ਇਹਦੇ ਨਾਲ ਦਾ ਆਪਾਂ ਨੇ ਪਹਿਲਾਂ ਵੀ ਕਈ ਸੂਟ ਰੈਡੀ ਹੋ ਕੇ ਗਏ ਨੇ। ਇਹ ਦੇਖੋ, ਇਹ ਇੱਦਾਂ ਆਪਣਾ ਕੀ ਆ ਸੂਟ ਹੈ ਜੋ ਆਪਾਂ ਨੇ ਬਣਾਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਇਹ। ਰੂਬੀ ਕਾਟਨ ਤੇ ਇਲਾਇਚੀ ਜਿਹਾ ਸ਼ੇਡ ਆ ਆਪਣਾ ਸਟੱਫ, ਇਲਾਇਚੀ ਕਲਰ ਤੇ ਹੈ ਤੇ ਬਹੁਤ ਵਧੀਆ ਕੰਮ ਹੈ ਜੋ ਆਪਣਾ ਸਫਾਈ ਤੇ ਹੋਇਆ ਹੋਇਆ। ਨੀਚੇ ਦੇਖੋ ਆਪਣਾ ਕੀ ਹੈ ਪਿੰਕ ਕਲਰ ਨਾਲ ਕੱਟ ਵਰਕ ਦੇ ਕੇ ਉੱਪਰ ਕੀ ਹੈ ਦੇਖੋ ਇੱਦਾਂ ਫਲਾਵਰ ਬਣੇ ਹੋਏ ਨੇ ਤੇ ਵਿੱਚ ਕੀ ਹੈ ਬਰੀਕ ਬਰੀਕ ਬੂਟੀ ਦਾ ਜੋ ਕਿ ਆਪਣਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਕੰਮ ਲੱਗ ਰਿਹਾ ਇਹ। ਸਾਰੀਆਂ ਬੂਟੀਆਂ ਦੇਖੋ ਆਪਣੀਆਂ ਮਲਟੀ ਕਲਰਸ ਦੀਆਂ, ਆਪਣੀਆਂ ਸਾਰੀਆਂ ਜਿੰਨੀਆਂ ਵੀ ਬੂਟੀਆਂ ਨੇ ਮਲਟੀ ਕਲਰ ਯੂਜ਼ ਕੀਤੇ ਗਏ ਨੇ ਹਰ ਇੱਕ ਬੂਟੀ ਦੇ ਵਿੱਚ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਸਫਾਈ ਤੇ। ਤੇ ਦੇਖੋ ਪੂਰਾ ਸੂਟ ਦੇਖੋ ਤੁਸੀਂ, ਆਪਣੇ ਫੁੱਲ ਸੂਟ ਦੀ ਜੋ ਲੁੱਕ ਆ ਕਿਸ ਤਰ੍ਹਾਂ ਆ ਰਹੀ ਹੈ, ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਕਲਰ ਬਹੁਤ ਪਿਆਰੇ ਨੇ ਜੋ ਯੂਜ਼ ਕੀਤੇ ਨੇ ਤੇ ਸੇਮ ਦੇਖੋ ਇਹਨਾਂ ਦੀ ਆਪਾਂ ਨੇ ਕਿ ਇੱਦਾਂ ਬਾਹਾਂ ਦਾ ਕੰਮ ਕੀਤਾ ਹੋਇਆ। ਦੇਖੋ ਬਾਹਾਂ ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਸਫਾਈ ਤੇ ਆਪਾਂ ਨੇ ਜੋ ਕੰਮ ਕਰਿਆ ਗਾ, ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ੋਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜੋ ਮੈਨੂੰ ਦੇ ਸਕਦੇ ਹੋ। ਇਹ ਆਪਣੇ ਕੀ ਸਿਰਫ ਸੂਟ ਰੈਡੀ ਹੋਏ ਨੇ, ਦੁਪੱਟੇ ਹਜੇ ਇਹਨਾਂ ਦੇ ਫਿਨਿਸ਼ਿੰਗ ਤੇ ਗਏ ਹੋਏ ਨੇ। ਇਹ ਆਪਣੇ ਆਰਡਰ ਦੇ ਸੂਟ ਨੇ। ਦੁਪੱਟਾ ਦੇਖੋ ਤੁਸੀਂ ਕਿਸੇ ਤਰ੍ਹਾਂ ਦਾ ਵੀ ਰੈਡੀ ਕਰਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਸਿੰਗਲ ਕਲਰ, ਟਾਈ ਡਾਈ, ਜੋ ਵੀ ਤੁਹਾਨੂੰ ਪਸੰਦ ਹੈਗਾ, ਜਿਹੜਾ ਵੀ ਤੁਸੀਂ ਦੁਪੱਟਾ ਲਾਉਣਾ ਚਾਹੁੰਦੇ ਹੋ ਸੈਮੀ ਪਿਓਰ ਦਾ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਹੈਗਾ ਆਬੂ ਤਾਈ ਸਿਲਕ ਤੇ। ਇਹ ਵੀ ਆਪਣਾ ਆਰਡਰ ਦਾ ਹੀ ਸੂਟ ਹੈਗਾ। ਇਹ ਆਬੂ ਤਾਈ ਸਿਲਕ ਤੇ ਬਣਿਆ ਹੋਇਆ, ਦੇਖੋ ਬਹੁਤ ਪਿਆਰਾ ਕੰਮ ਹੋਇਆ ਹੋਇਆ। ਦੇਖੋ ਨੀਚੇ ਘੇਰ ਤੇ ਆਪਣੇ ਕੀ ਨੇ ਮਲਟੀ ਕਲਰਸ ਦੇ ਫਲਾਵਰਸ ਬਣੇ ਹੋਏ ਨੇ, ਨੀਚੇ ਕੱਟ ਵਰਕ ਦੇ ਕੇ ਕੀ ਆਪਾਂ ਨੇ ਕੰਮ ਕੀਤਾ ਗਾ। ਬਹੁਤ ਪਿਆਰਾ ਬਰੀਕ ਬਰੀਕ ਕੱਟ ਵਰਕ ਦਿੱਤਾ ਹੋਇਆ, ਨਾਲ ਕੀ ਆਪਾਂ ਨੇ ਇਹਦੇ ਹੈਂਡ ਟੱਚ ਦਿੱਤਾ ਹੋਇਆ, ਵਿੱਚ ਬਰੀਕ ਜਿਹੀ ਸਿੱਪੀ ਔਰ ਕੀ ਆਪਾਂ ਨੇ ਮੋਤੀ ਯੂਜ਼ ਕੀਤਾ ਹੋਇਆ। ਇਹ ਵੀ ਆਪਣਾ ਕੀ ਆਰਡਰ ਦਾ ਸੂਟ ਹੈਗਾ। ਤੇ ਇਹ ਦੇਖੋ ਜੋ ਆਪਾਂ ਨੇ ਹੈਂਡ ਟੱਚ ਦਿੱਤਾ ਨਾ, ਇਹਦੇ ਕਰਕੇ ਸੂਟ ਹੈ ਜਿਹੜਾ ਆਪਣਾ ਬਹੁਤ ਵਧੀਆ ਸੋਹਣਾ ਸੂਟ ਲੱਗ ਰਿਹਾ ਤੇ ਪਾਰਟੀ ਵੇਅਰ ਲੁੱਕ ਦੇ ਰਿਹਾ ਸਾਰਾ ਸੂਟ ਹੈ ਜਿਹੜਾ ਆਪਾਂ ਨੂੰ। ਬਹੁਤ ਸੋਹਣਾ ਸੂਟ ਲੱਗ ਰਿਹਾ। ਦੇਖੋ ਨੀਚੇ ਇੱਦਾਂ ਆਪਣਾ ਘੇਰ ਤੇ ਕੰਮ ਹੋਇਆ ਹੋਇਆ ਤੇ ਫਿਰ ਕੀ ਆ ਉੱਪਰ ਆਪਣੇ ਸਾਰੇ ਸੂਟ ਤੇ ਕੀ ਆ ਬੂਟੀ ਬਣੀ ਹੋਈ ਆ।
ਦੇਖੋ, ਸਾਰੇ ਸੂਟ ਤੇ ਕੀ ਆ, ਉੱਪਰ ਆਪਣੀ ਬਰੀਕ ਬਰੀਕ ਕੀ ਆ ਬੂਟੀ ਦਾ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਲੱਗ ਰਿਹਾ ਹੈ। ਮਲਟੀ ਕਲਰਸ ਦੀ ਆ ਕੀ ਨੇ ਆਪਾਂ ਨੇ ਬੂਟੀਆਂ ਨੇ, ਤੇ ਨੀਚੇ ਕੀ ਨੇ ਦੇਖੋ ਇੱਦਾਂ ਆਪਣੇ ਕੀ ਨੇ ਸਾਈਡ ਸਾਈਡ ਤੇ ਕੀ ਆ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਤੇ ਜੋ ਬਹੁਤ ਹੀ ਜ਼ਿਆਦਾ ਬਰੀਕ ਆਪਣੀ ਜਿਹੜੀ ਹੈ ਸਿੱਪੀ ਵਗੈਰਾ ਆਪਣਾ ਹੈਂਡ ਟੱਚ ਹੈ ਜੋ ਕੰਮ ਉਹਦਾ ਕੀਤਾ ਗਾ। ਸੇਮ ਦੇਖੋ ਆਪਾਂ ਨੇ ਕੀ ਇਹਨਾਂ ਦੀਆਂ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਤੁਸੀਂ ਬਾਹਾਂ ਦਾ ਕੰਮ ਦੇਖੋ, ਬਹੁਤ ਜ਼ਿਆਦਾ ਵਧੀਆ ਸਫਾਈ ਤੇ ਦੇਖੋ ਆਪਾਂ ਨੇ ਬਾਹਾਂ ਦਾ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਕੰਮ ਲੱਗ ਰਿਹਾ। ਦੇਖੋ, ਇੱਦਾਂ ਤੁਸੀਂ ਸੇਮ ਤੁਸੀਂ ਇੱਦਾਂ ਸਲਵਾਰ ਤੇ ਵੀ ਬਣਵਾ ਸਕਦੇ ਹੋਗੇ, ਪਰ ਇਹ ਕੀ ਆਪਣਾ ਬਾਹਾਂ ਤੇ, ਸ਼ਰਟ ਤੇ ਫਰੰਟ ਤੇ ਕੰਮ ਹੋਇਆ ਹੋਇਆ। ਇਹ ਵੀ ਆਪਣਾ ਆਰਡਰ, ਬਹੁਤ ਸੋਹਣਾ ਕੰਮ ਹੈ, ਸਫਾਈ ਤੇ ਹੋਇਆ ਹੋਇਆ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜੋ ਤੁਸੀਂ ਮੈਨੂੰ ਦੇ ਸਕਦੇ ਹੋ। ਇਹ ਵੀ ਆਪਣਾ ਆਰਡਰ ਦਾ ਹੀ ਸੂਟ ਹੈਗਾ। ਬਹੁਤ ਸੋਹਣਾ ਸੂਟ ਲੱਗ ਰਿਹਾ ਹੈ ਇਹ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਵੀ ਸੇਮ ਪਹਿਲਾਂ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ ਉਹਦੇ ਨਾਲ ਦਾ ਹੀ ਸੇਮ ਡਿਜ਼ਾਈਨ ਆ। ਇਹ ਵੀ ਆਪਣਾ ਸੇਮ ਕੰਮ ਉਸ ਤਰ੍ਹਾਂ ਹੀ ਹੋਇਆ ਹੋਇਆ। ਇਹ ਦੇਖੋ, ਜੋ ਵੀ ਡਿਜ਼ਾਈਨ ਨੇ ਹਰ ਇੱਕ ਕਲਰ ਤੇ ਬਹੁਤ ਸੋਹਣੇ ਲੱਗਦੇ ਨੇ। ਇਹ ਨਹੀਂ ਹੈਗਾ ਵੀ ਜਿਹੜਾ ਕਲਰ ਮੈਂ ਹੀ ਤੁਹਾਨੂੰ ਦਿਖਾ ਰਹੀ ਹਾਂ ਉਹ ਤੇ ਜਚਣਗੇ, ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਬਹੁਤ ਸੋਹਣੇ ਕਲਰ ਲੱਗਦੇ ਨੇ। ਬਹੁਤ ਸੋਹਣਾ ਦੇਖੋ ਨੀਚੇ ਘੇਰ ਦਾ ਕੰਮ ਆ, ਸੇਮ ਹੀ ਇਹਦੇ ਉੱਪਰ ਆਪਣੇ ਕੀ ਹੈ ਬੂਟੀ ਬਣੀ ਹੋਈ ਹੈ। ਜਿੱਦਾਂ ਮੈਂ ਸੇਮ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਸੇਮ ਉੱਦਾਂ ਹੀ ਕੰਮ ਹੋਇਆ ਹੋਇਆ। ਇਹ ਦੇਖੋ, ਆਪਣਾ ਇਸ ਕਲਰ ਤੇ ਵੀ ਇਹ ਰੈਡੀ ਹੋਇਆ ਹੈਗਾ, ਤੇ ਸੇਮ ਹੀ ਦੇਖੋ ਇਹਨਾਂ ਦੀ ਇੱਦਾਂ ਕੀ ਬਾਹਾਂ ਤੇ ਕੰਮ ਹੈਗਾ, ਤੇ ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਇਹਦੇ ਨਾਲ ਵੀ ਕੀ ਆਪਣਾ ਟਾਈ ਡਾਈ ਦਾ ਦੁਪੱਟਾ ਜੋ ਰੈਡੀ ਹੋਣਾ ਗਿਆ ਹੋਇਆ ਹੈਗਾ, ਤੇ ਬਹੁਤ ਸੋਹਣਾ ਕੰਮ ਲੱਗ ਰਿਹਾ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਹੈ ਜੋ ਮੈਨੂੰ ਦੇ ਸਕਦੇ ਹੋ। ਇਹ ਵੀ ਆਪਣਾ ਆਰਡਰ ਦਾ ਹੀ ਸੂਟ ਸੀਗਾ। ਤੇ ਜਿਹੜਾ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਕਾਟਨ ਫੈਬਰਿਕ ਹੈ, ਰਾਮਟੈਕਸ ਦਾ ਕਾਟਨ ਹੈ ਇਹ, ਬਹੁਤ ਵਧੀਆ ਸਟੱਫ ਹੈ ਇਹ। ਦੇਖੋ, ਇਹਦੇ ਨੀਚੇ ਕੀ ਆਪਾਂ ਨੇ ਘੇਰ ਦਾ ਕੰਮ ਹੋਇਆ ਹੋਇਆ ਆਪਣਾ, ਤੇ ਇਹਦੇ ਵਿੱਚ ਦੇਖੋ ਨੀਚੇ ਕੀ ਆਪਣਾ ਇੱਦਾਂ ਘੇਰ ਦਾ ਕੰਮ ਹੋਇਆ ਹੋਇਆ ਤੇ ਮਸ਼ੀਨ ਵਰਕ ਬਹੁਤ ਜ਼ਿਆਦਾ ਵਧੀਆ ਸਫਾਈ, ਤੇ ਕਲਰ ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਨੇ ਜਿਹੜੇ ਯੂਜ਼ ਕੀਤੇ ਨੇ। ਨਾਲ ਕੀ ਆਪਣੇ ਬਰੀਕ ਹਲਕਾ ਹਲਕਾ ਕੀ ਹੈ ਸਿੱਪੀ ਦਾ ਕੰਮ ਕੀਤਾ ਹੈਗਾ। ਇਹ ਵੀ ਆਪਣਾ ਆਰਡਰ ਦਾ ਹੀ ਸੂਟ ਹੈ ਤੇ ਬਹੁਤ ਪਿਆਰਾ ਸੂਟ ਲੱਗ ਰਿਹਾ। ਜਦੋਂ ਇਹਦੇ ਨਾਲ ਹੈਂਡ ਟੱਚ ਜੋ ਦੇਤਾ, ਬਹੁਤ ਸੋਹਣਾ ਉੱਠ ਕੇ ਕੰਮ ਆਇਆ ਇਹਦਾ। ਇਹ ਕਾਟਨ ਫੈਬਰਿਕ ਹੈ ਵੀ ਰਾਮਟੈਕਸ ਦਾ। ਸੇਮ ਦੇਖੋ ਇਹਦੀਆਂ ਕੀ ਆਪਾਂ ਨੇ ਬਾਹਾਂ ਤੇ ਕੰਮ ਕਰਿਆ ਹੋਇਆ, ਦੇਖੋ ਸੇਮ ਇੱਦਾਂ ਦੀਆਂ ਇਹਦੀਆਂ ਬਾਹਾਂ ਤੇ। ਜਿਹੜਾ ਇਹ ਸਟੱਫ ਸੀਗਾ ਪਹਿਲਾਂ ਮੇਰੇ ਕੋਲ ਇੱਦਾਂ ਚੈੱਕ ਦੇ ਲਾਈਨਾਂ ਦੇ ਵਿੱਚ ਸੀ, ਹੁਣ ਜਿਹੜਾ ਆਇਆ ਇਹ ਉਹ ਥੋੜ੍ਹਾ ਚੈੱਕ ਦੇ ਵਿੱਚ ਆਇਆ, ਮਤਲਬ ਸੇਮ ਫੈਬਰਿਕ ਆ, ਸੇਮ ਕੰਪਨੀ ਦਾ ਗਾ, ਪਰ ਕੀ ਇਹ ਥੋੜ੍ਹਾ ਮਤਲਬ ਜੋ ਡਿਜ਼ਾਈਨਿੰਗ ਆ ਉਹਦੇ ਵਿੱਚ ਥੋੜ੍ਹਾ ਫਰਕ ਹੈਗਾ। ਬਹੁਤ ਸੋਹਣਾ ਲੱਗ ਰਿਹਾ ਦੇਖੋ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਹੈ ਜੋ ਮੈਨੂੰ ਦੇ ਸਕਦੇ ਹੋ। ਤੁਸੀਂ ਦੇਖੋ ਇਹਦਾ ਪ੍ਰਾਈਜ਼ ਆ, ਜੋ ਮੈਨੂੰ ਪੁੱਛਣਾ ਤਾਂ ਤੁਸੀਂ ਮੈਨੂੰ ਜ਼ਰੂਰ ਮੈਂਸ਼ਨ ਕਰਿਓ ਕਿ ਤੁਸੀਂ ਹੈਂਡ ਟੱਚ ਵਿਦ ਪ੍ਰਾਈਸ ਪੁੱਛ ਰਹੇ ਹੋ ਜਾਂ ਵਿਦਆਊਟ, ਮਤਲਬ ਹੈਂਡ ਟੱਚ ਤੋਂ ਬਿਨਾਂ ਪ੍ਰਾਈਸ ਪੁੱਛ ਰਹੇ ਹੋ। ਮੈਂ ਤੁਹਾਨੂੰ ਦੋਨਾਂ ਦਾ ਹੀ ਪ੍ਰਾਈਸ ਦੱਸ ਦਾਂਗੀ।
ਤੇ ਜੋ ਨੈਕਸਟ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਦੇ ਨਾਲ ਦਾ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਇਹ ਵੀ ਸੇਮ ਉਦਾਂ ਹੀ ਆਪਣਾ ਸੂਟ ਹੈ ਜੋ ਘੇਰ ਦਾ ਕੰਮ ਹੈ ਆਪਣਾ ਹੋਇਆ ਹੋਇਆ। ਇਹ ਆਪਣੇ ਕਾਫੀ ਸੂਟ ਨੇ ਜੋ ਆਰਡਰ ਤੇ ਰੈਡੀ ਹੋ ਕੇ ਜਾ ਰਹੇ ਨੇ ਤੇ ਕਈ ਚਲੇ ਵੀ ਗਏ ਨੇ। ਇਹ ਵੀ ਬਹੁਤ ਸੋਹਣਾ ਕੰਮ ਲੱਗ ਰਿਹਾ। ਦੇਖੋ, ਪਹਿਲੇ ਵਾਲੇ ਦੇ ਵਿੱਚ ਕੀ ਸੀਗਾ, ਆਪਾਂ ਨੇ ਮਰੂਨ ਕਲਰ ਨਾਲ ਕੱਟ ਵਰਕ ਕੀਤਾ ਸੀ। ਇਹਦੇ ਨੀਚੇ ਦੇਖੋ ਕਿ ਆਪਾਂ ਨੇ ਯੈਲੋ ਕਲਰ ਨਾਲ ਕੀ ਆ ਕੱਟ ਵਰਕ ਦਾ ਕੰਮ ਕੀਤਾ ਹੈਗਾ। ਬਹੁਤ ਸੋਹਣਾ ਲੱਗ ਰਿਹਾ। ਤੇ ਨਾਲ ਕੀ ਆ ਆਪਾਂ ਨੇ ਦੇਖੋ ਇਹਦੇ ਦੁਪੱਟਾ ਜੋ ਟਾਈ ਡਾਈ ਦਾ ਡਾਈ ਕਰਵਾਇਆ ਹੈਗਾ। ਦੇਖੋ, ਟਾਈ ਡਾਈ ਦੁਪੱਟਾ ਆਪਣਾ, ਵਿੱਚ ਕੀ ਹੈ ਇਹਦੇ ਬਰੀਕ ਬਰੀਕ ਕੀ ਆ ਬੂਟੀ ਬਣੀ ਹੋਈ ਹੈ ਤੇ ਫੋਰਥ ਸਾਈਡ ਕੀ ਆਪਾਂ ਨੇ ਇਦਾਂ ਕੀ ਇਹਦੇ ਲੇਸ ਦਿੱਤੀ ਹੈਗੀ। ਦੇਖੋ, ਇਦਾਂ ਲੇਸ ਦਿੱਤੀ ਹੈ। ਦੇਖੋ, ਬਹੁਤ ਸੋਹਣਾ ਸੂਟ ਲੱਗ ਰਿਹਾ। ਵਿੱਚ ਦੇਖੋ ਇਦਾਂ ਬੂਟੀ ਬਣੀ ਹੋਈ ਹੈ ਆਪਣੇ, ਟਾਈ ਡਾਈ ਦੁਪੱਟਾ, ਵਿੱਚ ਬੂਟੀ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜੋ ਮੈਨੂੰ ਤੁਸੀਂ ਦੇ ਸਕਦੇ ਹੋਗੇ। ਨਾਲੇ ਤੁਸੀਂ ਪਲੀਜ਼ ਜਦੋਂ ਮੇਰੇ ਤੋਂ WhatsApp ਤੇ ਪ੍ਰਾਈਸ ਪੁੱਛਦੇ ਹੋ ਨਾ, ਮੈਨੂੰ ਨਾਲ ਜ਼ਰੂਰ ਮੈਂਸ਼ਨ ਕਰਿਆ ਕਰੋ ਕਿ ਤੁਸੀਂ ਵਿਦ ਦੁਪੱਟਾ ਪ੍ਰਾਈਸ ਪੁੱਛ ਰਹੇ ਹੋ ਜਾਂ ਵਿਦਆਊਟ ਦੁਪੱਟਾ। ਸੋ ਮੈਂ ਜੋ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਆਪਣਾ ਕਾਟਨ ਮਸਲੀਨ ਤੇ ਬਣਿਆ ਹੋਇਆ। ਇਹ ਆਪਣਾ ਪੈਚ ਵਰਕ ਦਾ ਕੰਮ ਹੋਇਆ ਹੈਗਾ ਕਾਫੀ ਕਲਰ ਤੇ, ਕਾਫੀ ਬਰਾਊਨ ਜਿਹਾ ਕਲਰ ਹੈ ਇਹ। ਇਹ ਦੇਖੋ, ਨੀਚੇ ਆਪਾਂ ਨੇ ਲਾਈਟ ਕਲਰ ਨਾਲ ਕੀ ਆਪਾਂ ਨੇ ਕੱਟ ਵਰਕ ਦਾ ਕੰਮ ਕੀਤਾ। ਉੱਪਰ ਕੀ ਆ ਦੇਖੋ ਆਪਣੇ ਪੈਚ ਵਰਕ ਦਾ ਕੰਮ ਹੋਇਆਗਾ। ਬਹੁਤ ਸੋਹਣਾ ਸੂਟ ਲੱਗ ਰਿਹਾ। ਕਾਟਨ ਮਸਲੀਨ ਸਟੱਫ ਹੈ, ਬਹੁਤ ਵਧੀਆ ਫਾਈਨ ਕੁਆਲਿਟੀ ਦਾ ਆਪਣਾ ਸਟੱਫ ਹੈ। ਬਹੁਤ ਵਧੀਆ ਕਲਰ ਕੰਬੀਨੇਸ਼ਨ ਹੈ, ਮਲਟੀ ਕਲਰ ਫਲਾਵਰਸ ਨੇ, ਬਹੁਤ ਸੋਹਣਾ ਕੰਮ ਲੱਗ ਰਿਹਾ ਹੈਗਾ। ਇਹਦੇ ਕੀ ਹੈ ਸੇਮ ਦੇਖੋ ਆਪਣੀਆਂ ਬਾਹਾਂ ਤੇ ਕੰਮ ਹੋਇਆ ਹੈਗਾ। ਬਹੁਤ ਸੋਹਣਾ ਲੱਗ ਰਿਹਾ ਹੈ ਸੂਟ। ਤੇ ਇਹਦੇ ਨਾਲ ਕੀ ਆ ਆਪਾਂ ਨੇ ਪਿਓਰ ਚਿਨੌਨ ਦਾ ਦੁਪੱਟਾ ਕੀ ਹੈ ਰੈਡੀ ਕਰਾਇਆ। ਪਿਓਰ ਚਿਨੌਨ ਦਾ ਦੁਪੱਟਾ, ਇਹ ਵੀ ਆਪਣਾ ਆਰਡਰ ਦਾ ਸੂਟ ਹੈ। ਨੀਚੇ ਦੇਖੋ ਆਪਾਂ ਨੇ ਸਾਈਡਾਂ ਤੇ ਪੱਲਿਆਂ ਤੇ ਕੀ ਹੈ ਟਾਈ ਡਾਈ ਕੀਤਾ, ਦੇਖੋ ਇਸ ਤਰ੍ਹਾਂ। ਤੇ ਸੈਂਟਰ 'ਚ ਕੀ ਹੈ ਫਿਰ ਆਪਾਂ ਪਲੇਨ ਰੱਖਿਆ, ਫਿਰ ਇਸ ਸਾਈਡ ਤੇ ਇਦਾਂ ਆਪਾਂ ਨੇ ਕੰਮ ਕੀਤਾ ਗਾ। ਬਹੁਤ ਸੋਹਣਾ ਕੰਮ ਲੱਗ ਰਿਹਾ ਦੇਖੋ। ਤੇ ਇਦਾਂ ਆਪਾਂ ਕੀ ਹੈ ਮਲਟੀ ਕਲਰ ਵਾਲੀ ਜੋ ਲੇਸ ਆ ਕਾਟਨ ਦੀ, ਉਹ ਦੇ ਕੇ ਕੀ ਆਪਾਂ ਨੇ ਇਹਦੀ ਕੀ ਹੈ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਬਹੁਤ ਸੋਹਣੀ ਆਪਾਂ ਜੋ ਲੇਸ ਯੂਜ਼ ਕੀਤੀ ਹੈ। ਦੇਖੋ, ਜਿੰਨੇ ਕਲਰ ਆਪਾਂ ਨੇ ਟਾਈ ਡਾਈ ਦੇ ਯੂਜ਼ ਕੀਤੇ ਨੇ, ਉਹੀ ਸੇਮ ਕੀ ਆਪਾਂ ਨੇ ਲੇਸ ਲਗਾਈ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਔਰ WhatsApp ਤੇ ਤੁਸੀਂ ਮੈਨੂੰ ਕੀ ਆਪਣਾ ਆਰਡਰ ਦੇ ਸਕਦੇ ਹੋ। ਸੋ ਅਗਰ ਅੱਜ ਦੇ ਤੁਹਾਨੂੰ ਸੂਟ ਮੇਰੇ ਪਸੰਦ ਆਏ ਨੇ, ਸੋ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਜੋ ਅੱਜ ਦੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.